ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਵਾਲੇ ਸੂਟ ਬਹੁਤ ਹੀ ਪਿਆਰੇ, ਬਹੁਤ ਘੱਟ ਰੇਟ 'ਚ ਤੁਹਾਡੇ ਲਈ ਲੈ ਕੇ ਆਨੇ ਆ ਜੀ। ਫੈਬਰਿਕ ਹੈਗਾ ਸ਼ਿਮਰ ਜੀ, ਨਾਲ ਦੁਪੱਟਾ ਹੈਗਾ ਜੀ, ਬਹੁਤ ਹੀ ਪਿਆਰਾ ਦੁਪੱਟਾ ਨਾਲ ਰੈਡੀ ਕਰਿਆ ਲੈਸ ਦੀ ਫਿਨਿਸ਼ਿੰਗ ਦੇ ਕੇ, ਤੇ ਦੁਪੱਟਾ ਨਾਲ ਸ਼ਿਮਰ ਦਾ ਮਿਲੂਗਾ, ਬਹੁਤ ਹੀ ਜ਼ਿਆਦਾ ਸੋਹਣਾ। ਸਲੀਵਸ ਤੇ ਵੀ ਤੁਹਾਨੂੰ ਵਰਕ ਮਿਲੂਗਾ, ਬਹੁਤ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਓਨਲੀ ਬਾਰਾਂ ਸੌ ਅਠਤਾਲੀ। ਦੇਖੋ ਜੀ, ਬਾਰਾਂ ਸੌ ਅਠਤਾਲੀ ਵਿੱਚ ਤੁਹਾਨੂੰ ਇੰਨਾ ਡਿਜ਼ਾਈਨਰ ਪੀਸ ਦੇ ਰਹੇ ਹਾਂ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, WhatsApp number ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਅਗਲਾ ਸੂਟ ਚੈੱਕ ਕਰੋ ਜੀ, ਬਨਾਰਸੀ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਹੀ ਪਿਆਰਾ ਬਨਾਰਸੀ ਸਿਲਕ ਦਾ, ਪਾੜਾ ਸਿਲਕ ਬਨਾਰਸੀ ਨਾਲ ਦੁਪੱਟਾ ਇਹ ਫੋਰ ਸਾਈਡ ਪਾਈਪਿੰਗ ਦਿੱਤੀ ਵੀ ਹੈ ਦੁਪੱਟੇ ਨੂੰ, ਬਹੁਤ ਹੀ ਪਿਆਰੀ ਲੁੱਕ ਹੈ। ਬਾਟਮ ਪਿਓਰ ਅਪਾੜਾ ਸਿਲਕ ਦੀ ਹੈ ਜੀ। ਸੂਟਾਂ ਦੇ ਕਲਰ ਚੈੱਕ ਕਰੀ ਜਾਓ ਜੀ। ਰੇਟ ਹੈਗਾ ਓਨਲੀ ਚੌਦਾਂ ਸੌ ਰੁਪਈਆ, ਚੌਦਾਂ ਸੌ ਰੁਪਈਆ ਸੂਟ ਦਾ ਰੇਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ। ਅਗਲਾ ਕਲਰ ਚੈੱਕ ਕਰੋ ਜੀ, ਲਵੈਂਡਰ ਸ਼ੇਡ, ਬਹੁਤ ਹੀ ਪਿਆਰਾ ਸ਼ੇਡ ਹੈ, ਬਹੁਤ ਹੀ ਪਿਆਰਾ ਸੂਟ ਹੈ ਜੀ। ਚੌਦਾਂ ਸੌ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਸੋਹਣਾ ਕਾਫੀ ਕਲਰ ਜਿਹਾ ਸੂਟ ਹੈ ਜੀ, ਕਾਫੀ ਕਲਰ ਜਿਹਾ ਬਨਾਰਸੀ ਸੂਟ, ਚੌਦਾਂ ਸੌ ਸੂਟ ਦਾ ਪ੍ਰਾਈਜ਼। ਗੋਲਡਨ ਕਲਰ ਬਹੁਤ ਹੀ ਪਿਆਰਾ, ਜਿਹੜਾ ਕਿ ਬਹੁਤ ਟਰੈਂਡ 'ਚ ਹੈ ਜੀ। ਅਗਲਾ ਸੂਟ ਚੈੱਕ ਕਰੋ, ਅੰਗੂਰੀ ਕਲਰ। ਆਪਣੇ ਘਰ ਵਿੱਚ ਕੋਈ ਮਤਲਬ ਜਿਵੇਂ ਸਿਆਣਾ ਹੈ, ਉਹਦੇ ਲਈ ਬਹੁਤ ਵਧੀਆ ਸੂਟ ਹੈ। Colour parrot, dark colour, dark parrot design ਇੰਨਾ ਪਿਆਰਾ। ਅਸੀਂ ਇਹਦੇ ਨਾਲ ਦੇ ਸੂਟ ਖੁਦ ਆਪਣੀ ਬੁਟੀਕ ਤੇ ਸਟਿਚ ਕਰੇ ਆ ਜੀ। ਬਹੁਤ ਪਿਆਰਾ ਫੈਬਰਿਕ ਹੈ ਤੇ ਬਹੁਤ ਹੀ ਪਿਆਰਾ। ਨਾਲ ਤੁਹਾਨੂੰ ਤਿੰਨ ਮੀਟਰ ਦੀ ਬਾਟਮ ਮਿਲੂਗੀ ਜੀ। ਸਰਾਰਾ ਬਣਾਓ, ਗਰਾਰਾ ਬਣਾਓ, ਜੋ ਤੁਹਾਡਾ ਮਨ ਕਰਦਾ, ਪੈਂਟ ਪਲਾਜੋ ਬਣਾਓ। ਕਲਰ ਚਾਰਟ ਬਹੁਤ ਪਿਆਰੇ ਆ ਜੀ। ਚੌਦਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ ਚੌਦਾਂ ਸੌ ਰੁਪਈਆ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਅਗਲੇ ਸੂਟ ਹੈਗੇ ਆ ਜੀ, ਰਿਓਨ ਖੀਨ ਖਾਬ ਕੱਪੜਾ ਹੈ ਜੀ, ਰਿਓਨ ਖੀਨ ਖਾਬ, ਬਹੁਤ ਹੀ ਪਿਆਰਾ ਸੂਟ ਹੈ ਜੀ। ਟੌਪ ਹੈਗੀ ਹੈ ਜੀ, ਬਾਟਮ ਪਿਓਰ ਖੀਨ ਖਾਬ ਬਰੋਕੇਡ ਦੀ ਹੈ ਜੀ। ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਗਿਆਰਾਂ ਸੌ ਨੜਿਨਵੇਂ। ਗਿਆਰਾਂ ਸੌ ਨੜਿਨਵੇਂ ਵਿੱਚ ਤੁਹਾਨੂੰ ਬਹੁਤ ਪਿਆਰਾ ਸੂਟ ਘਰ ਬੈਠਿਆਂ ਨੂੰ ਮਿਲੂਗਾ ਜੀ, ਵਿਦ ਸ਼ਿਪਿੰਗ। ਕੋਈ ਸ਼ਿਪਿੰਗ ਇਹਦੀ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਇਹ WhatsApp number ਹੈ ਜੀ। ਨਾਲ ਦੀ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਚੈੱਕ ਕਰੋ ਜੀ। ਜਿਵੇਂ ਤੁਸੀਂ ਹਲਦੀ ਤੇ ਵੇਅਰ ਕਰਨਾ ਹੈ, ਬਹੁਤ ਪਿਆਰਾ ਕਲਰ ਹੈ ਜੀ। ਅਗਲਾ ਕਲਰ ਚੈੱਕ ਕਰੋ ਜੀ, ਬਲੈਕ ਕਲਰ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਮਿਲਣਗੇ ਜੀ ਤੁਹਾਨੂੰ cambric cotton, cambric cotton suit ਹੈ ਜੀ, ਬਹੁਤ ਹੀ ਪਿਆਰਾ। ਕੈਂਬਰਿਕ ਕਾਟਨ ਦੀ ਉਹ ਤੁਹਾਨੂੰ ਢਾਈ ਢਾਈ ਮੀਟਰ ਦੀ ਕੱਟ ਮਿਲੂਗੀ ਜੀ, ਬਾਟਮ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸੱਤ ਸੌ ਨੜਿਨਵੇਂ, ਸੱਤ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਪਾਰਸਲ ਪਹੁੰਚਣ ਨੂੰ ਜੀ ਅੱਠ ਤੋਂ ਦਸ ਦਿਨ ਲੱਗ ਜਾਂਦੇ ਆ। ਵੈਸੇ ਤਾਂ ਪਾਰਸਲ ਚੌਥੇ ਪੰਜਵੇਂ ਦਿਨ ਪਹੁੰਚ ਜਾਂਦਾ, ਪਰ ਮੇਰਾ ਜ਼ਿਆਦਾ ਟਾਈਮ ਦੱਸਣ ਦਾ ਮਤਲਬ ਇਹ ਹੁੰਦਾ ਜੀ, ਕਈ ਵਾਰ ਤੁਸੀਂ ਫਿਰ ਹੁੰਦਾ ਵੀ ਅਸੀਂ ਛੇਤੀ ਆਪਣੇ ਸੂਟ ਦੇਖੀਏ, ਵਾਰ-ਵਾਰ ਪੁੱਛਦੇ ਹਾਂ ਸਾਡਾ ਪਾਰਸਲ ਨਹੀਂ ਆਇਆ ਜੀ। ਪਾਰਸਲ ਪਹਿਲਾਂ ਬੇਸ਼ੱਕ ਚਲੇ ਜਾਵੇ, ਪਰ ਦਸ ਦਿਨ ਤੋਂ ਬਾਅਦ ਲੇਟ ਨਹੀਂ ਹੁੰਦਾ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਕੈਂਬਰਿਕ ਕਾਟਨ, ਕੈਂਬਰਿਕ ਕਾਟਨ ਹੈ, ਬਹੁਤ ਪਿਆਰੀ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਤੁਸੀਂ ਕਲਰਾਂ ਦੇ ਕਿਆ ਕਹਿਣੇ, ਤੁਹਾਨੂੰ ਇੱਕ ਤੋਂ ਇੱਕ ਕਲਰ ਮਿਲੂਗਾ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਮਸਲੀਨ ਦੇ ਟਾਈ ਐਂਡ ਡਾਈ ਸੂਟ ਹੈ ਜੀ। ਬਹੁਤ ਸੋਹਣਾ ਵਰਕ ਹੋਇਆ ਵਾ, ਪੂਰਾ ਹੈਵੀ ਮਸਲੀਨ ਦਾ ਤੁਹਾਨੂੰ ਬਾਟਮ ਮਿਲੂਗੀ ਜੀ, ਦੁਪੱਟਾ ਵੀ ਤੁਹਾਨੂੰ ਮਸਲੀਨ ਦਾ ਮਿਲੂਗਾ, ਬਹੁਤ ਜ਼ਿਆਦਾ ਸੋਹਣਾ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਇੱਕ ਹਜ਼ਾਰ ਰੁਪਈਆ। ਇੱਕ ਹਜ਼ਾਰ ਰੁਪਏ ਵਿੱਚ ਘਰ ਬੈਠਿਆਂ ਨੂੰ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ ਨਾਲ ਦੀ ਨਾਲ। ਬਹੁਤ ਹੀ ਪਿਆਰਾ ਸੂਟ ਹੈ ਜੀ ਮਸਲੀਨ ਦਾ, ਬਹੁਤ ਪਿਆਰਾ ਸੂਟ। ਕਲਰ ਚੈੱਕ ਕਰੋ ਜੀ, ਕਲਰ ਕੰਟਰਾਸਟ ਦੇਖੋ ਕਿੰਨਾ ਪਿਆਰਾ। ਪ੍ਰਾਈਸ ਹੈਗਾ ਓਨਲੀ ਇੱਕ ਹਜ਼ਾਰ ਰੁਪਈਆ। ਇੱਕ ਹਜ਼ਾਰ ਰੁਪਏ ਵਿੱਚ ਘਰ ਬੈਠਿਆਂ ਨੂੰ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ ਵਿਦ ਸ਼ਿਪਿੰਗ। ਜਿਨ੍ਹਾਂ ਕੋਲ ਸਾਡਾ ਕੱਪੜਾ ਜਾਂਦਾ, ਉਹਨਾਂ ਨੂੰ ਕੱਪੜੇ ਦੀ ਕੁਆਲਿਟੀ ਪਤਾ ਹੈ ਜੀ। ਬਾਕੀ ਜੇ ਤੁਸੀਂ ਇੱਦਾਂ ਦੇ ਸੂਟ, ਜਿਵੇਂ ਇਹ ਵਾਲੇ ਸੂਟ ਚੈੱਕ 'ਚ ਆਏ ਆ, ਬਹੁਤ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਪਿਓਰ ਕਾਟਨ ਦੇ ਸੂ ਸੂਟ ਹੈ ਜੀ। ਨਾਲ ਹੈਗਾ ਜੀ ਬਹੁਤ ਹੀ ਪਿਆਰਾ ਮਸਲੀਨ ਦਾ ਕੱਟ ਵਰਕ ਵਾਲਾ ਦੁਪੱਟਾ। ਆਲ ਓਵਰ ਸੂਟ ਮਿਲੂਗਾ ਤੁਹਾਨੂੰ ਮਸਲੀਨ ਦਾ, ਬਹੁਤ ਜ਼ਿਆਦਾ ਸੋਹਣਾ ਅਤੇ ਸੂਟ ਦੀ ਲੁੱਕ ਬਹੁਤ ਪਿਆਰੀ ਹੈ। ਸੂਟ ਦਾ ਪ੍ਰਾਈਜ਼ ਹੈਗਾ ਇਹ ਜੀ ਬਾਰਾਂ ਸੌ ਰੁਪਈਆ। Pure cotton, pure cotton print, ਘੇਰਾ ਬਹੁਤ ਜ਼ਿਆਦਾ ਸੋਹਣਾ ਅਤੇ ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਬਾਰਾਂ ਸੌ ਰੁਪਈਆ। ਬਾਰਾਂ ਸੌ ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਕਲਰ ਕੰਟਰਾਸਟ ਚੈੱਕ ਕਰੋ ਜੀ, ਕਿੰਨੇ ਪਿਆਰੇ ਆ। ਕੋਈ ਵੀ ਕਲਰ ਇਹਦੇ ਚੋਂ ਛੱਡਣ ਵਾਲਾ ਨਹੀਂ ਹੈਗਾ। ਬਹੁਤ ਪਿਆਰਾ ਚੈੱਕ ਵਿੱਚ ਵਰਕ ਹੋਇਆ ਵਾ ਜੀ। ਪਿਓਰ ਕੈਂਬਰਿਕ ਕਾਟਨ ਦਾ ਸੂਟ ਹੈ, ਨਾਲ ਮਸਲੀਨ ਦਾ ਕੱਟ ਵਰਕ ਦੁਪੱਟਾ ਲਾਇਆ ਹੋਇਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਕਾਟਨ ਰਿਓਨ ਦਾ ਆਲ ਓਵਰ ਤੁਹਾਨੂੰ ਸੂਟ ਮਿਲੂਗਾ। ਦੁਪੱਟਾ ਲਾਇਆ ਹੋਇਆ ਜੀ ਢਾਈ ਮੀਟਰ ਦਾ, ਨਾਲ ਸੂਟ ਦੀ ਕੱਟ ਮਿਲੂਗੀ ਜੀ ਸਾਢੇ ਤਿੰਨ ਮੀਟਰ, ਕਿਉਂਕਿ ਬੜੇ ਪਨੇ ਦਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਰੁਪਈਆ। ਇੱਕ ਹਜ਼ਾਰ ਰੁਪਏ ਵਿੱਚ ਤੁਹਾਨੂੰ ਅਸੀਂ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਇੱਕ ਹਜ਼ਾਰ ਰੁਪਏ ਵਿੱਚ।
ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਸਾਡਾ ਇਸੀ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਆ ਜੀ। ਚੈੱਕ ਕਰੋ ਜੀ, ਨਾਲ ਦੀ ਨਾਲ ਸੂਟ ਚੈੱਕ ਕਰੋ, ਦੁਪੱਟੇ ਦੇਖੋ ਕਿੰਨੇ ਪਿਆਰੇ ਆ। ਇਹ ਸੂਟ ਆਪਾਂ ਡੇਲੀ ਵੇਅਰ 'ਚ ਵੀ ਪਾ ਸਕਦੇ ਹਾਂ। ਕਈ ਮੇਰੀਆਂ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਅਸੀਂ ਡੇਲੀ ਵੇਅਰ ਵਾਸਤੇ ਕਾਟਨ ਦੇ ਸੂਟ ਲੈ ਕੇ ਆਓ ਜੀ। ਬਹੁਤ ਹੀ ਪਿਆਰੀ ਕਾਟਨ ਹੈ ਜੀ, ਬੜੇ ਪਨੇ 'ਚ ਤੁਹਾਨੂੰ ਕਾਟਨ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਇੱਕ ਹਜ਼ਾਰ ਰੁਪਈਆ। ਇੱਕ ਹਜ਼ਾਰ ਵਿੱਚ ਤੁਹਾਨੂੰ ਬਹੁਤ ਪਿਆਰਾ ਨਾਲ ਦੁਪੱਟਾ ਵਰਕ ਵਾਲਾ ਮਿਲੂਗਾ ਜੀ। ਦੁਪੱਟੇ ਦੇ ਕਿਆ ਕਹਿਣੇ, ਇੰਨਾ ਪਿਆਰਾ ਦੁਪੱਟਾ ਹੈ ਜੀ, ਦੁਪੱਟਾ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ ਇੱਕ ਹਜ਼ਾਰ ਰੁਪਈਆ। ਇੱਕ ਹਜ਼ਾਰ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਸਾਡਾ WhatsApp number ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਡਿਜੀਟਲ ਪ੍ਰਿੰਟ ਕਰੇਵ ਦਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਅੱਠ ਸੌ ਨੜਿਨਵੇਂ। ਅੱਠ ਸੌ ਨੜਿਨਵੇਂ ਵਿੱਚ ਅਸੀਂ ਤੁਹਾਨੂੰ ਬਹੁਤ ਪਿਆਰਾ ਸੂਟ ਦੇ ਰਹੇ ਹਾਂ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਅੱਠ ਸੌ ਨੜਿਨਵੇਂ। ਅੱਠ ਸੌ ਨੜਿਨਵੇਂ ਵਿੱਚ ਸੂਟ ਘਰੇ ਬੈਠਿਆਂ ਨੂੰ ਮਿਲੂਗਾ ਜੀ। ਪਿਓਰ ਕਰੇਵ ਦਾ ਕਲਰ ਇਹਦੇ ਵਿੱਚ ਬਹੁਤ ਪਿਆਰੇ ਆ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਪਿਓਰ ਕਰੇਵ ਦਾ ਸੂਟ ਹੈ, ਪੰਜ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਕਲਰ ਆਪਸ਼ਨ ਬਹੁਤ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਪਿਆਰੇ ਕਰੇਵ ਦੇ ਕਰੇਵ ਦੇ ਸੂਟ ਹੈ ਜੀ। ਐਦਾਂ ਦੇ ਸੂਟ ਪਾਏ ਵੇ ਬਹੁਤ ਵਧੀਆ ਲੱਗਦੇ ਆ। ਨਾ ਇਹ ਸੂਟ ਪੁਰਾਣੇ ਹੋਣ ਜੀ, ਨਾ ਇਹ ਸੂਟਾਂ ਦੇ ਕਲਰ ਜਾਣ, ਐਦਾਂ ਹੀ ਰਹਿਣੇ ਆ ਜੀ ਨਿਊ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦੇ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਅੱਠ ਸੌ ਨੜਿਨਵੇਂ। ਅੱਠ ਸੌ ਨੜਿਨਵੇਂ ਵਿੱਚ ਤੁਹਾਨੂੰ ਕਰੇਵ ਦਾ ਸੂਟ ਮਿਲੂਗਾ ਜੀ। ਪੰਜ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ ਜੀ। ਪੰਜ ਮੀਟਰ ਦੀ ਕੱਟ, ਕਰੇਵ ਦਾ ਸੂਟ, ਕਲਰ ਆਪਸ਼ਨ ਬਹੁਤ ਹੈ ਜੀ। ਬਹੁਤ ਪਿਆਰੇ ਪਿਆਰੇ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਹੈ, ਇਸੀ ਨੰਬਰ ਤੇ ਨਾਲ ਦੀ ਨਾਲ ਪਿੱਕਾਂ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਕਰੇਵ ਦੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਵੀ ਤੁਹਾਨੂੰ ਕਰੇਵ ਦਾ ਹੀ ਮਿਲੂਗਾ। ਇਹ ਵੀ ਪੰਜ ਮੀਟਰ ਦੀ ਕੱਟ ਮਿਲੂਗੀ ਜੀ। ਅੱਠ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ ਅੱਠ ਸੌ ਨੜਿਨਵੇਂ। ਅੱਠ ਸੌ ਨੜਿਨਵੇਂ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਮਿਲੂਗਾ ਜੀ। ਅਗਲਾ ਸੂਟ ਚੈੱਕ ਕਰੋ ਜੀ, Pure digital print cotton feel ਦਾ ਸੂਟ ਹੈ ਜੀ। ਬਹੁਤ ਹੀ ਪਿਆਰਾ ਸੌਫਟ, ਬਹੁਤ ਸੌਫਟ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਨੌ ਸੌ ਪੱਚੀ। ਨੌ ਸੌ ਪੱਚੀ ਵਿੱਚ ਤੁਹਾਨੂੰ ਇੰਨਾ ਪਿਆਰਾ ਅਸੀਂ ਸੂਟ ਦੇ ਰਹੇ ਹਾਂ ਜੀ। ਸੂਟਾਂ ਦੇ ਕਿਆ ਕਹਿਣੇ, ਕਲਰ ਬਹੁਤ ਪਿਆਰੇ ਜੀ। ਜਾਮ ਕਾਟਨ ਕੱਪੜਾ ਹੈ ਜੀ, ਪਿਓਰ ਜਾਮ ਕਾਟਨ ਡਿਜੀਟਲ ਪ੍ਰਿੰਟ। ਸੂਟ ਦਾ ਪ੍ਰਾਈਜ਼ ਹੈਗਾ ਜੀ ਨੌ ਸੌ ਪੱਚੀ। ਨੌ ਸੌ ਪੱਚੀ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ। ਕੋਈ ਵੀ ਸੂਟ ਇਹਦੇ ਚੋਂ ਛੱਡਣ ਵਾਲਾ ਨਹੀਂ ਹੈਗਾ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਦਿਖ ਰਿਹਾ, ਇਸ ਨੰਬਰ ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਉਹ ਤੁਸੀਂ ਕਾਲ ਕਰਕੇ ਵੀ ਆਪਣਾ ਸੂਟ ਬੁੱਕ ਕਰ ਸਕਦੇ ਆ ਜੀ। ਵੈਸੇ ਤਾਂ ਹੁਣ ਸਾਰਿਆਂ ਨੂੰ ਪਤਾ ਹੈ, ਘਰ ਵਿੱਚ ਕੋਈ ਬੱਚਾ ਹੁੰਦਾ, ਕਈ ਵਾਰ ਹੁੰਦਾ ਜੀ ਕਿਸੇ ਬਜ਼ੁਰਗ ਨੂੰ ਜਾਂ ਨਹੀਂ ਆਉਂਦਾ ਸਾਰਾ ਕੁਛ ਮੈਨੂੰ ਤਾਂ ਜੀ ਸੱਚ ਦੱਸੀਏ ਹੁਣ ਤੱਕ ਵੀ ਕੋਈ ਜ਼ਿਆਦਾ ਨਹੀਂ ਆਉਂਦਾ ਹੈ ਨਾ, ਇਸ ਕਰਕੇ ਮੈਂ ਕਹਿੰਦੀ ਹੁੰਦੀ ਹਾਂ ਮਾਈਂਡ ਨਾ ਕਰਿਓ ਵੀ। ਅਗਲਾ ਸੂਟ ਚੈੱਕ ਕਰੋ ਜੀ, ਵੈਲਵਟ ਦਾ। ਵੈਲਵਟ ਦਾ ਤੁਹਾਨੂੰ ਬਹੁਤ ਹੀ ਪਿਆਰਾ ਸੂਟ ਮਿਲੂਗਾ। ਨੌ ਹਜ਼ਾਰ ਵੈਲਵਟ ਹੈ, ਪਿਓਰ ਹੈਵੀ ਹੈਂਡ ਵਰਕ ਹੋਇਆ ਵਾ ਘੇਰੇ 'ਤੇ ਵੀ, ਬਾਜੂ 'ਤੇ ਵੀ, ਦੁਪੱਟੇ ਨੂੰ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ ਇਕੱਤੀ ਸੌ ਨੱਬੇ, ਇਕੱਤੀ ਸੌ ਨੱਬੇ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰਾ ਪਾਰਟੀ ਵੀਅਰ ਸੂਟ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ। ਤੁਹਾਨੂੰ ਤਿੰਨ ਜਿਹੜਾ ਅਗਲਾ ਸੂਟ ਹੈ ਜੀ, ਉਹ ਕਿਸੇ ਕਸਟਮਰ ਦਾ ਰੈਡੀ ਹੋਇਆ ਜੀ। ਉਹਨਾਂ ਨੇ ਬਹੁਤ ਹੀ ਵਧੀਆ ਕਲਰ ਲਵੈਂ ਲਵੈਂਡਰ, ਮਤਲਬ ਬਹੁਤ ਹੀ ਵਧੀਆ ਕਲਰ ਪਰ ਕਰਵਾਇਆ suit ready. Boutique style suit ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਵੀ ਸੌ ਪਚਾਨਵੇਂ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਵੀ ਸੌ ਪਚਾਨਵੇਂ। ਚੌਵੀ ਸੌ ਪਚਾਨਵੇਂ ਵਿੱਚ ਤੁਹਾਨੂੰ ਬਹੁਤ ਪਿਆਰਾ ਸੂਟ ਮਿਲੂਗਾ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਆ। ਹੈਵੀ ਬੋਟਮ ਬਣਾ ਬਣੂਗੀ ਜੀ, ਬਹੁਤ ਹੈਵੀ ਬੋਟਮ ਬਣਾ ਲਓ, ਸਰਾਰਾ ਬਣਾ ਲਓ, ਸਕਰਟ ਸੂਟ ਬਣਾ ਲਓ, ਚੋਇਸ ਤੁਹਾਡੀ ਆਪਣੀ ਹੋਊਗੀ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਬੁਟੀਕ ਸਟਾਈਲ ਸੂਟ ਹੈ ਜੀ। ਪਹਿਲਾਂ ਵੀ ਮੈਂ ਪਾਇਆ ਸੀ ਇਹ ਸੂਟ, ਇਹਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ, ਇਸ ਕਰਕੇ ਦੂਜੀ ਵਾਰੀ ਅਸੀਂ ਰੈਡੀ ਕਰਿਆ। ਮੈਂ ਕਿਹਾ ਤੁਹਾਨੂੰ ਦਿਖਾ ਦੇਵਾਂ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬੁਟੀਕ ਸਟਾਈਲ ਕ੍ਰਸ਼ ਟਿਸ਼ੂ ਦਾ ਸੂਟ ਮਿਲੂਗਾ ਜੀ। ਹੈਂਡ ਵਰਕ ਹੋਇਆ ਹੋਇਆ ਜੀ, ਘੇਰੇ 'ਤੇ ਵੀ ਹੈਂਡ ਵਰਕ ਹੋਇਆ ਹੋਇਆ, ਸਲੀਵਸ 'ਤੇ ਵੀ ਵਰਕ ਮਿਲੂਗਾ। ਬਾਟਮ ਤੁਹਾਨੂੰ ਸਿਲਕ ਦੀ ਮਿਲੂਗੀ ਜੀ, ਵਿਸਕੋਸ ਔਰਗੈਂਜਾ ਦਾ ਦੁਪੱਟਾ ਮਿਲੂਗਾ ਜੀ। ਇਕੱਤੀ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ ਇਕੱਤੀ ਸੌ ਪਚਾਨਵੇਂ, ਇਕੱਤੀ ਸੌ ਪਚਾਨਵੇਂ। ਬਹੁਤ ਹੀ ਵਧੀਆ ਮਜੈਂਟਾ ਕਲਰ ਦੀ ਨਾਲ ਬਾਟਮ ਰੱਖੀ ਹੋਈ ਆ, ਮਜੈਂਟਾ ਕਲਰ ਦਾ ਹੀ ਨਾਲ ਦੁਪੱਟਾ ਰੱਖਿਆ ਹੋਇਆ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਸੋਹਣੀ ਆਉਣੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਇਕੱਤੀ ਸੌ ਪਚਾਨਵੇਂ। ਇਕੱਤੀ ਸੌ ਪਚਾਨਵੇਂ ਵਿੱਚ ਅਸੀਂ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਪਿਓਰ ਨੈਚੁਰਲ ਕਰੇਪ 'ਚ ਸੂਟ ਮਿਲੂਗਾ ਜੀ। ਹੈਵੀ ਵਰਕ ਹੋਇਆ ਵਾ, ਦਬਕੇ ਦਾ ਵਰਕ ਹੋਇਆ ਵਾ, ਨੈਕ 'ਤੇ ਵੀ ਪੂਰਾ ਵਰਕ ਦਿੱਤਾ ਵਾ ਤੁਹਾਨੂੰ। ਸਾਰੀ ਸ਼ਰਟ 'ਚ ਤੁਹਾਨੂੰ ਬੂਟੀ ਮਿਲੂਗੀ। ਦੁਪੱਟਾ ਅਸੀਂ ਪਲੇਨ ਵਿਦ ਲੈਸ ਦੀ ਫਿਨਿਸ਼ਿੰਗ ਰੱਖੀ ਵੀ ਹੈ ਜੀ। ਘੇਰੇ 'ਤੇ ਵੀ ਵਰਕ ਮਿਲੂਗਾ, ਸਲੀਵਸ 'ਤੇ ਵੀ ਵਰਕ ਮਿਲੂਗਾ, ਬਾਟਮ 'ਤੇ ਵੀ ਤੁਹਾਨੂੰ ਵਰਕ ਮਿਲੂਗਾ। ਬਹੁਤ ਹੀ ਪਿਆਰਾ ਸੂਟ ਹੈ ਜੀ। ਪੈਂਤੀ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਪੈਂਤੀ ਸੌ ਅੱਸੀ ਸੂਟ ਦਾ ਪ੍ਰਾਈਜ਼ ਹੈ ਜੀ, ਪੈਂਤੀ ਸੌ ਅੱਸੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਟੈਕ ਬੁਟੀਕ ਸਟਾਈਲ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਵਾਈਟ ਕਲਰ ਦਾ, ਬਹੁਤ ਹੀ ਪਿਆਰਾ ਤੁਹਾਨੂੰ ਵਾਈਟ ਕਲਰ ਦਾ ਵਿਸਕੋਸ ਔਰਗੈਂਜਾ ਦੀ ਸ਼ਰਟ ਮਿਲੂਗੀ। ਪਿਓਰ ਹੈਂਡ ਵਰਕ ਹੋਇਆ ਵਾ, ਹੈਵੀ ਦਬਕਾ ਵਰਕ ਹੋਇਆ ਵਾ, ਹੈਵੀ ਨੈਕ ਤੇ ਵਰਕ ਹੋਇਆ ਵਾ ਜੀ। ਬਹੁਤ ਪਿਆਰਾ ਸਿਲਕ ਦੀ ਨਾਲ ਬਾਟਮ ਲਾਈ ਵੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਸਤਾਈ ਸੌ ਪੰਤਾਲੀ। ਵਿਸਕੋਸ ਔਰਗੈਂਜਾ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ। ਸਤਾਈ ਸੌ ਪੰਤਾਲੀ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਪਿਆਰਾ ਦੁਪੱਟਾ ਨਾਲ ਰੱਖਿਆ ਹੋਇਆ, ਫਰੋਜ਼ੀ ਕਲਰ ਦੀ ਨਾਲ ਬਾਟਮ ਲਾਈ ਹੋਈ ਹੈ ਜੀ।
ਸਤਾਈ ਸੌ ਪੰਤਾਲੀ ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ, ਬੋਟਲ ਗ੍ਰੀਨ ਕਲਰ ਦਾ ਸੂਟ ਹੈ ਜੀ। ਬੋਟਲ ਗ੍ਰੀਨ ਕਲਰ ਦਾ ਆਲ ਓਵਰ ਪੰਜ ਮੀਟਰ ਸੂਟ ਮਿਲੂਗਾ ਜੀ। ਪਰਲ ਦਬਕਾ ਵਰਕ ਹੈ ਜੀ, ਹੈਵੀ ਨੈਕ ਵਰਕ ਹੋਇਆ ਹੋਇਆ ਜੀ, ਚਨੌਨ ਦਾ ਨਾਲ ਦੁਪੱਟਾ ਹੈ ਜੀ। ਬੱਤੀ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਬੱਤੀ ਸੌ ਪਚਾਨਵੇਂ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਉਹ WhatsApp number ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟਾਂ ਦੇ ਕਿਆ ਕਹਿਣੇ। ਪਿੰਕ ਕਲਰ ਦਾ ਧਾਗਾ ਲਗਾ ਕੇ ਸੂਟ ਤੇ ਬਹੁਤ ਸੋਹਣਾ ਹੈਵੀ ਵਰਕ ਕਰਿਆ ਹੋਇਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਹੈਵੀ ਫੁਲਕਾਰੀ ਵਰਕ ਹੋਇਆ ਹੋਇਆ। ਫੁਲਕਾਰੀ ਦੇ ਨਾਲ ਸਰਾਰਾ ਬਣਨਾ ਜੀ, ਸਰਾਰਾ ਬਣਾਓ, ਬਾਟਮ ਬਣਾਓ, ਪਲਾਜੋ ਸੂਟ ਬਣਾਓ। ਚਨੌਨ ਦਾ ਨਾਲ ਦੁਪੱਟਾ ਰੱਖਿਆ ਗਿਆ ਜੀ। ਪਿਓਰ ਹੈਂਡ ਵਰਕ ਹੋਇਆ ਹੋਇਆ ਜੀ, ਸਲੀਵਸ ਤੇ ਵੀ ਵਰਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਛਿਆਲੀ ਸੌ ਨੱਬੇ, ਛਿਆਲੀ ਸੌ ਨੱਬੇ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਛਿਆਲੀ ਸੌ ਨੱਬੇ ਸੂਟ ਦਾ ਪ੍ਰਾਈਜ਼ ਹੈ ਜੀ, ਛਿਆਲੀ ਸੌ ਨੱਬੇ। ਬਹੁਤ ਵਧੀਆ ਫੁਲਕਾਰੀ ਸੂਟ ਹੈ। ਇਹਦਾ ਘੱਗਰਾ ਵੀ ਰੈਡੀ ਕਰਵਾ ਸਕਦੇ ਹਾਂ ਆਪਾਂ। ਜਿਵੇਂ ਤੁਸੀਂ ਜਾਗੋ ਤੇ ਵੇਅਰ ਕਰਨਾ ਹੋਵੇ ਤਾਂ ਇਹਦਾ ਘੱਗਰਾ ਬਣਵਾਓ, ਬਹੁਤ ਹੀ ਪਿਆਰਾ ਲੱਗੂਗਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਸਰਾਰਾ ਸੂਟ ਹੈ, ਬਹੁਤ ਪਿਆਰਾ ਪਿਓਰ ਕਰੇਵ ਸਰਾਰਾ ਹੈ ਜੀ, ਬਹੁਤ ਸੋਹਣਾ। ਕਰਸ਼ ਟਿਸ਼ੂ ਦੀ ਨਾਲ ਸ਼ਰਟ ਮਿਲੂਗੀ ਜੀ, ਕਰਸ਼ ਟਿਸ਼ੂ ਦੀ, ਤੇ ਦੁਪੱਟਾ ਨਾਲ ਮਿਲੂਗਾ ਚਨੌਨ ਦਾ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ ਤਿੰਨ ਹਜ਼ਾਰ ਪੰਜਾਹ, ਤਿੰਨ ਹਜ਼ਾਰ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ, ਤਿੰਨ ਹਜ਼ਾਰ ਪੰਜਾਹ। ਕਲਰ ਬਹੁਤ ਜ਼ਿਆਦਾ ਪਿਆਰਾ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ WhatsApp number ਹੈ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਕਾਲ ਵੀ ਕਰ ਸਕਦੇ ਆ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਲੀਲਨ ਦਾ ਸੂਟ ਹੈ, ਲੀਲਨ ਦਾ ਹੀ ਦੁਪੱਟਾ, ਬਾਟਮ ਤੁਹਾਨੂੰ ਕਾਟਨ ਦੀ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਤਾਰਾਂ ਸੌ ਪੰਜਾਹ, ਸਤਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਆਈਸਕ੍ਰੀਮ ਚਾਰਟ ਹੈ, ਨੈਕ ਤੇ ਬਹੁਤ ਹੀ ਪਿਆਰਾ ਤੁਹਾਨੂੰ ਵਰਕ ਮਿਲੂਗਾ, ਬਹੁਤ ਸੋਹਣਾ। ਜਿਵੇਂ ਅੱਗੇ ਗਰਮੀ ਸਟਾਰਟ ਹੈ ਜੀ, ਉਹਦੇ ਲਈ ਬਹੁਤ ਬੈਸਟ ਕੱਪੜਾ ਹੈ ਜੀ। ਆਈਸਕ੍ਰੀਮ ਚਾਰਟ ਹੈ। ਜਿਹੜਾ ਸੂਟ ਤੁਹਾਡੇ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ, ਭੇਜੀ ਜਾਓ। ਨਾਲ ਬਹੁਤ ਹੀ ਪਿਆਰਾ ਪ੍ਰਿੰਟਡ ਲੀਲਨ ਦਾ ਦੁਪੱਟਾ ਰੱਖਿਆ ਹੋਇਆ ਅੱਗੇ ਆ, ਕਾਟਨ ਦੀ ਬਾਟਮ ਹੈ ਜੀ, ਲੀਲਨ ਦੀ ਸ਼ਰਟ ਹੈ, ਨੈਕ ਤੇ ਪੂਰਾ ਤੁਹਾਨੂੰ ਹੈਵੀ ਵਰਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਤਾਰਾਂ ਸੌ ਪੰਜਾਹ, ਸਤਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਬਹੁਤ ਹੀ ਪਿਆਰੇ। ਅਗਲੇ ਸੂਟ ਚੈੱਕ ਕਰੋ ਜੀ, ਪਿਓਰ ਕਾਟਨ ਦਾ ਸੂਟ ਮਿਲੂਗਾ ਜੀ, ਬਹੁਤ ਸੋਹਣਾ। ਤੁਹਾਨੂੰ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਪੰਜਾਹ ਇੰਚ ਬਣਾਓ, ਬਿਆਲੀ ਇੰਚ ਬਣਾਓ। ਬਾਟਮ ਤੁਹਾਨੂੰ ਕਾਟਨ ਦੀ ਮਿਲੂਗੀ ਢਾਈ ਮੀਟਰ ਦੀ। ਸੂਟ ਦਾ ਪ੍ਰਾਈਜ਼ ਹੈਗਾ ਨੌ ਸੌ ਨੜਿਨਵੇਂ। ਕਾਟਨ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ, ਕਾਟਨ ਦਾ ਬਹੁਤ ਪਿਆਰਾ।
ਕਾਟਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਕਾਟਨ ਦੀ ਉਹ ਤੁਹਾਨੂੰ ਸ਼ਰਟ ਮਿਲੂਗੀ ਤੇ ਕਾਟਨ ਦੀ ਉਹ ਤੁਹਾਨੂੰ ਬਾਟਮ ਮਿਲੂਗੀ। ਨੌ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਨੌ ਸੌ ਨੜਿਨਵੇਂ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਹੋ ਸ਼ੋ ਹੋ ਰਿਹਾ, ਉਹ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਆ, ਇਹ ਤੇ ਹੀ ਤੁਸੀਂ ਕਾਲ ਕਰ ਸਕਦੇ ਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੌਫਟ ਔਰਗੈਂਜਾ ਦਾ ਤੁਹਾਨੂੰ ਸ਼ਰਟ ਮਿਲੂਗੀ, ਪਲੇਨ ਤੁਹਾਨੂੰ ਬਾਟਮ ਮਿਲੂਗੀ, ਸਲੀਵਸ ਹਾਫ ਔਰ ਫੁੱਲ ਜਿਹੜੀ ਮਰਜ਼ੀ ਬਣਾ ਸਕਦੇ ਆ ਤੁਸੀਂ। ਦੁਪੱਟਾ ਤੁਹਾਨੂੰ ਹਾਫ ਪਿਓਰ ਦਾ ਮਿਲੂਗਾ ਜੀ ਨਾਲ। ਸੋਲਾਂ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੋ ਕਿੰਨੇ ਪਿਆਰੇ ਆ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਪਹਿਲਾਂ ਸੂਟ ਇਹ ਜੀ ਦੋ ਹਜ਼ਾਰ ਦੀ ਰੇਂਜ ਵਿੱਚ ਆਏ ਸੀਗੇ, ਹੁਣ ਇਹਨਾਂ ਦੇ ਸੂ ਰੇਟ ਘੱਟ ਕੇ ਆਏ ਆ ਜੀ। ਸੋਲਾਂ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਪਿਆਰਾ ਪਿੰਕ ਕਲਰ ਦਾ ਸੂਟ ਹੈ ਜੀ, ਪਿੰਕ ਕਲਰ ਦਾ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸ ਤੇ ਤੁਸੀਂ ਸੂਟ ਦੀ ਪਿਕ ਭੇਜ ਕੇ ਆਪਣਾ ਸੂਟ ਡਨ ਕਰ ਸਕਦੇ ਆ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਨੈਕ ਤੇ ਬਹੁਤ ਪਿਆਰਾ ਵਰਕ ਹੋਇਆ ਵਾ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟਡ ਨਾਲ ਕਮੀਜ਼ ਰੱਖਿਆ ਗਿਆ। ਬਹੁਤ ਪਿਆਰਾ ਸੂਟ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਸੋਹਣੀ ਆਉਣੀ ਹੈ ਜੀ। Thank you so much video ਨੂੰ ਇੰਨਾ ਪਿਆਰ ਦੇਣ ਲਈ ਜੀ, ਧੰਨਵਾਦ।